ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੈਂ ਆਪਣੀਆਂ ਪੋਸਟਾਂ ਵਿੱਚ ਸਿੱਖ ਧਰਮ ਦੇ ਨਿਆਰੇਪਨ ਦੀਆਂ ਗੱਲਾਂ ਕਰਦਾ ਹੋਇਆ ਅੱਜ ਕੱਲ੍ਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਯਾਤਰਾ ਦੀ ਗੱਲ ਕਰ ਰਿਹਾ ਵਾਂ। ਇਹ ਯਾਤਰਾ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਈ ਤੇ ਫਿਰ ਕਿਸ ਤਰ੍ਹਾਂ ਚਮਕੌਰ ਤੇ ਮਾਛੀਵਾੜੇ ਤੋਂ ਹੁੰਦੀ ਹੋਈ ਮਾਲਵਾ ਵਾਲੇ ਪਾਸੇ ਗੁਰੂ ਸਾਹਿਬ ਜਾ ਰਹੇ ਸਨ। ਹੁਣ ਪਿਛਲੀ ਪੋਸਟ 'ਚ ਮੈਂ ਆਪ ਜੀ ਨੂੰ ਦੱਸਿਆ ਸੀ ਕਿ ਕਿਸ ਤਰ੍ਹਾਂ ਉਹ ਖਿਦਰਾਣੇ ਦੀ ਢਾਬ ਤੇ ਸਨ ਜਦੋਂ ਮੁਕਤਸਰ ਦੀ ਲੜਾਈ ਹੋਈ। ਉਸ ਤੋਂ ਬਾਅਦ ਜਦੋਂ ਲੜਾਈ ਖਤਮ ਹੋ ਗਈ ਤਾਂ ਗੁਰੂ ਸਾਹਿਬ ਨੇ ਆਪਣੀ ਯਾਤਰਾ ਨੂੰ ਸ਼ੁਰੂ ਕਰਦੇ ਹੋਏ ਅੱਗੇ ਜੰਗਲ ਸੀ, ਲੱਖੀ ਜੰਗਲ ਨੂੰ ਪਾਰ ਕਰਕੇ ਉਹ ਇੱਕ ਸਥਾਨ ਤੇ ਪਹੁੰਚੇ ਜਿਹਨੂੰ ਅਸੀਂ ਅੱਜ ਕੱਲ੍ਹ ਦਮਦਮਾ ਸਾਹਿਬ ਕਹਿੰਦੇ ਹਾਂ। ਵੈਸੇ ਉਹਦਾ ਨਾਮ ਤਲਵੰਡੀ ਸਾਬੋ ਸੀ। ਹੁਣ ਅਸੀਂ ਉਹਨੂੰ ਦਮਦਮਾ ਦਮਦਮਾ ਸਾਹਿਬ ਕਹਿੰਦੇ ਹਾਂ ਕਿਉਂਕਿ ਉਹ ਸਾਡੇ ਜਿਹੜੇ ਪੰਜ ਪ੍ਰਮੁੱਖ ਸਥਾਨ ਨੇ ਸਾਡੇ ਜਿਹੜੇ ਨੇ, ਉਹਨਾਂ ਵਿੱਚੋਂ ਸ਼ਾਮਲ ਦਮਦਮਾ ਸਾਹਿਬ। ਦਮਦਮਾ ਸਾਹਿਬ ਦਾ ਮਤਲਬ ਜਿੱਥੇ ਗੁਰੂ ਸਾਹਿਬ ਨੇ ਦਮ ਲਿਆ, ਮਤਲਬ ਕਿ ਇੰਨੀ ਲੰਬੀ ਯਾਤਰਾ ਕਰਕੇ, ਇੰਨੇ ਯੁੱਧ ਲੜ ਕੇ, ਕਾਫੀ ਥਕਾਵਟ ਭਰੀ ਸਾਰੀ ਯਾਤਰਾ ਸੀ, ਲੇਕਿਨ ਇੱਥੇ ਗੁਰੂ ਸਾਹਿਬ ਤਕਰੀਬਨ ਨੌ ਮਹੀਨੇ ਰਹੇ ਔਰ ਉਹਨਾਂ ਨੌ ਮਹੀਨਿਆਂ ਵਿੱਚ ਉਹਨਾਂ ਨੇ ਸਾਹਿਤਕ ਕੰਮ ਕੀਤਾ। ਸਾਰੇ ਸਾਹਿਤਕਾਰ ਜਿਹੜੇ ਸੀ ਉਹਨਾਂ ਨੂੰ ਜੋੜਿਆ, ਉਹਨਾਂ ਨੂੰ ਇਨਕਰੇਜ ਕੀਤਾ ਗਿਆ ਕਿ ਉਹ ਡਿਵੋਸ਼ਨਲ ਕੰਮ ਜਿਹੜਾ ਗੁਰਬਾਣੀ ਗੁਰਮਤਿ ਬਾਰੇ, ਪ੍ਰਚਾਰ ਦੇ ਬਾਰੇ, ਉਹਨਾਂ ਸਾਰੇ ਲੋਕਾਂ ਨੂੰ ਜਿਹੜੇ ਕਿ ਸਾਹਿਤਕਾਰ ਸਨ, ਜਿਹੜੇ ਲਿਖਣ ਵਾਲੇ ਸਨ, ਸਾਰਿਆਂ ਨੂੰ ਉਹਨਾਂ ਨੇ ਪ੍ਰੋਤਸਾਹਿਤ ਕੀਤਾ। ਆਪ ਵੀ ਗੁਰੂ ਸਾਹਿਬ ਨੇ ਆਪਣੀਆਂ ਕੁਝ ਰਚਨਾਵਾਂ ਰਚੀਆਂ ਤੇ ਹੋਰਨਾਂ ਨੂੰ ਵੀ ਰਚਨਾਵਾਂ ਰਚਣ ਦੇ ਲਈ ਇਨਕਰੇਜ ਕੀਤਾ। ਔਰ ਉਹਨਾਂ ਨੇ ਇਹ ਨਹੀਂ, ਕੁਝ ਸਿੰਘਾਂ ਨੂੰ ਉਹਨਾਂ ਨੇ ਕਾਸ਼ੀ ਭੇਜਿਆ, ਬਨਾਰਸ, ਤਾਂ ਕਿ ਉਹ ਸੰਸਕ੍ਰਿਤ ਦਾ ਗਿਆਨ ਵੀ ਹਾਸਲ ਕਰਕੇ ਆਉਣ। ਗੁਰੂ ਸਾਹਿਬ ਨੇ ਇੱਕ ਬਹੁਤ ਵੱਡਾ ਕੰਮ ਇਹ ਕੀਤਾ ਕਿ ਜੋ ਆਦਿ ਗ੍ਰੰਥ ਸੀ, ਜੋ ਕਿ ਬਾਅਦ ਚ ਸ੍ਰੀ ਗੁਰੂ ਗ੍ਰੰਥ ਸਾਹਿਬ ਬਣ ਗਏ, ਜਿਹਨਾਂ ਨੂੰ ਕਿ ਜਦੋਂ ਗੁਰਿਆਈ ਮਿਲੀ, ਤਾਂ ਆਦਿ ਗ੍ਰੰਥ ਜਿਹੜੀ ਬੀੜ ਸੀ, ਉਹ ਚਾਹੁੰਦੇ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਉਸ ਜੋੜੀ ਜਾਵੇ। ਪਰ ਜੋ ਧੀਰਮਲ, ਜਿਹਨਾਂ ਕੋਲ ਓਰੀਜਨਲ ਬੀੜ ਸੀ, ਉਸ ਵੇਲੇ ਧੀਰਮਲ ਦੇ ਜਿਹੜੇ ਵੰਸ਼ਜ ਸਨ, ਉਹਨਾਂ ਨੇ ਉਹ ਬੀੜ ਦੇਣ ਤੋਂ ਇਨਕਾਰ ਕਰ ਦਿੱਤਾ। ਤਾਂ ਗੁਰੂ ਸਾਹਿਬ ਨੇ ਫਿਰ ਤੋਂ ਸਾਰੀ ਬੀੜ ਲਿਖਵਾਈ ਔਰ ਭਾਈ ਮਨੀ ਸਿੰਘ ਜੀ ਨੇ ਇਹ ਸੇਵਾ ਉਹਨਾਂ ਲਈ ਕੀਤੀ। ਉਸ ਬੀੜ ਦੇ ਵਿੱਚ ਗੁਰੂ ਸਾਹਿਬ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਜੋੜਤੀ ਔਰ ਉਹਦੇ ਨਾਲ ਜਿਹੜੀ ਸੰਪੂਰਨ ਜਿਹੜੀ ਬੀੜ ਸੀ ਉਹ ਤਿਆਰ ਹੋ ਗਈ। ਆਪਣੀ ਬਾਣੀ ਉਹਨਾਂ ਨੇ ਉਹਦੇ ਵਿੱਚ ਨਹੀਂ ਰੱਖੀ ਕਿਉਂਕਿ ਉਹ ਉਹਨੂੰ ਗੁਰੂ ਸਥਾਪਨਾ ਚਾਹੁੰਦੇ ਸਨ। ਉਹਨਾਂ ਦੇ ਮਨ 'ਚ ਸੀ ਕਿ ਬਾਣੀ ਨੂੰ ਗੁਰੂ ਬਣਾਉਣਾ ਹੈ, ਤਾਂ ਜੋ ਗੁਰੂ ਤੇ ਉਹ ਮੰਨੀ ਜਾਂਦੀ ਸੀ, ਗੁਰੂ ਅਰਜਨ ਦੇਵ ਜੀ ਵੇਲੇ ਵੀ ਤੋਂ ਵੀ ਲੈ ਕੇ ਸਭ ਬਾਣੀ ਨੂੰ ਗੁਰੂ ਹੀ ਕਿਹਾ ਗਿਆ ਬਾਣੀ 'ਚ ਹੀ। ਲੇਕਿਨ ਗੁਰੂ ਸਾਹਿਬ ਨੇ ਜਦੋਂ ਗੁਰਿਆਈ ਦੇਣੀ ਸੀ, ਇਸ ਕਰਕੇ ਉਹਨਾਂ ਨੇ ਆਪਣੀ ਬਾਣੀ ਵਿੱਚ ਨਹੀਂ ਜੋੜੀ, ਪਰ ਆਪਣੇ ਪਿਤਾ ਗੁਰੂ ਦੀ ਬਾਣੀ ਜੋੜੀ। ਔਰ ਉਸ ਤੋਂ ਬਾਅਦ ਉਹਨਾਂ ਨੇ ਫਿਰ ਉਸ ਬੀੜ ਨੂੰ ਮੁਕੰਮਲ ਕਰ ਲਿਆ। ਉਹਨਾਂ ਨੇ ਇਹ ਕਿਹਾ ਕਿ ਇਹ ਜਿਹੜਾ ਨਗਰ ਹੈ, ਇਹ ਸਾਡੇ ਲਈ, ਇਹ ਮੇਰੇ ਲਈ ਕਾਸ਼ੀ ਹੈ। ਤਾਂ ਗੁਰੂ ਦੀ ਕਾਸ਼ੀ, ਇਸ ਕਰਕੇ ਉਹ ਮਸ਼ਹੂਰ ਹੋ ਗਿਆ। ਜੋ ਬਾਅਦ ਚ ਜਦੋਂ ਕਿ ਆਏ ਸਰਕਾਰਾਂ ਨੇ ਵੀ ਗੁਰੂ ਦੀ ਕਾਸ਼ੀ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਪੂਰੀ। ਪਹਿਲੇ ਉੱਥੇ ਇੱਕ ਕਾਲਜ ਖੋਲ੍ਹਿਆ ਗਿਆ, ਗੁਰੂ ਕੀ ਕਾਸ਼ੀ ਕਾਲਜ, ਜਿਹੜਾ ਕਿ ਅੱਜ ਕੱਲ੍ਹ ਪੰਜਾਬੀ ਯੂਨੀਵਰਸਿਟੀ ਨਾਲ ਐਫੀਲੀਏਟਡ ਹੈ। ਉਸ ਤੋਂ ਬਾਅਦ ਗੁਰੂ ਕਾਸ਼ੀ ਯੂਨੀਵਰਸਿਟੀ ਬਣਾਈ ਗਈ ਔਰ ਉਸ ਤੋਂ ਬਾਅਦ ਫਿਰ ਬੜੂ ਸਾਹਿਬ ਗਰੁੱਪ ਆਫ ਇੰਸਟੀਟਿਊਸ਼ਨ ਜਿਹੜੇ ਹੈਗੇ ਨੇ, ਕਲਗੀਧਰ ਸੁਸਾਇਟੀ, ਉਹਨਾਂ ਨੇ ਫਿਰ ਇੱਕ ਇੱਕ ਯੂਨੀਵਰਸਿਟੀ ਉੱਥੇ ਬਣਾਈ ਹੈ, ਅਕਾਲ ਯੂਨੀਵਰਸਿਟੀ, ਜਿਹੜੀ ਕਿ ਇਹ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ ਹੁਣ ਗੁਰੂ ਕੀ ਕਾਸ਼ੀ ਦਾ ਰੂਪ ਧਾਰ ਗਈਆਂ ਨੇ। ਉੱਥੇ ਬਹੁਤ ਸਾਰੇ ਵਿਦਿਆਰਥੀ ਜਿਹੜੇ ਆਪਣਾ ਗਿਆਨ ਹਾਸਲ ਕਰ ਰਹੇ ਹਨ ਔਰ ਗੁਰਮਤਿ ਦਾ ਗਿਆਨ ਵੀ ਉੱਥੇ ਦਿੱਤਾ ਜਾਂਦਾ ਹੈ। ਮੈਂ ਇਹ ਦੱਸਣਾ ਚਾਹਾਂਗਾ ਕਿ ਗੁਰੂ ਸਾਹਿਬ ਨੇ ਜਦੋਂ ਕਾਫੀ ਸਮਾਂ ਬਿਤਾਇਆ ਤਾਂ ਉਹਨਾਂ ਨੂੰ ਇਸ ਦੌਰਾਨ ਪਤਾ ਲੱਗਾ ਕਿ ਔਰੰਗਜ਼ੇਬ ਜਿਹੜਾ ਹੈ, ਉਹਨੂੰ ਉਹਨਾਂ ਦੀ ਜਿਹੜੀ ਚਿੱਠੀ ਸੀ ਜਿਹੜੀ ਉਹਨਾਂ ਨੇ ਭੇਜੀ ਸੀ, ਜਿਹਨੂੰ ਅਸੀਂ ਜ਼ਫਰਨਾਮਾ ਕਹਿੰਦੇ ਹਾਂ, ਉਹ ਮਿਲ ਗਈ। ਔਰ ਔਰੰਗਜ਼ੇਬ ਬੜਾ ਪ੍ਰਭਾਵਿਤ ਹੋਇਆ ਤੇ ਉਹ ਚਾਹੁੰਦਾ ਕਿ ਗੁਰੂ ਸਾਹਿਬ ਨਾਲ ਨਾਲ ਮੁਲਾਕਾਤ ਹੋਵੇ। ਉਹਦੀ ਇੱਛਾ ਨੂੰ ਮਨ 'ਚ ਰੱਖਦੇ ਹੋਏ ਗੁਰੂ ਸਾਹਿਬ ਨੇ ਪ੍ਰੋਗਰਾਮ ਬਣਾਇਆ ਕਿ ਉਹ ਦੱਖਣ ਜਾਣਗੇ। ਲੇਕਿਨ ਹਲੇ ਉਹ ਰਾਜਸਥਾਨ ਵਿੱਚ ਹੀ ਸਨ ਜਦੋਂ ਯਾਤਰਾ ਸ਼ੁਰੂ ਕੀਤੀ ਉਹਨਾਂ ਨੇ, ਤੇ ਉਹਨਾਂ ਨੂੰ ਪਤਾ ਲੱਗਾ ਕਿ ਔਰੰਗਜ਼ੇਬ ਦੀ ਮੌਤ ਹੋ ਗਈ ਹੈ। ਇਸ ਕਰਕੇ ਉਹ ਦਿੱਲੀ ਵਾਪਸ ਆ ਗਏ। ਔਰ ਜਦੋਂ ਵਾਪਸ ਆਏ ਤਾਂ ਉਸ ਵੇਲੇ ਬਾਦਸ਼ਾਹ ਔਰੰਗਜ਼ੇਬ ਦੇ ਪੁੱਤਰਾਂ ਵਿੱਚ ਆਪਸੀ ਜੰਗ ਸ਼ੁਰੂ ਹੋ ਗਈ ਸੀ ਗੱਦੀ ਲਈ। ਔਰ ਉਹਨਾਂ ਚੋਂ ਇੱਕ ਪੁੱਤਰ ਜਿਹੜਾ ਸੀ, ਜਿਹੜਾ ਬਾਅਦ 'ਚ ਬਹਾਦਰ ਸ਼ਾਹ ਬਣਿਆ ਬਾਦਸ਼ਾਹ, ਉਹਨੇ ਗੁਰੂ ਸਾਹਿਬ ਦੀ ਮਦਦ ਮੰਗੀ। ਗੁਰੂ ਸਾਹਿਬ ਨੂੰ ਉਹਦਾ ਸੁਭਾਅ ਪਤਾ ਸੀ, ਉਹ ਲਿਬਰਲ ਜਿਹਾ ਬੰਦਾ ਸੀ, ਉਹ ਔਰੰਗਜ਼ੇਬ ਵਾਂਗੂ ਕੱਟੜਵਾਦੀ ਨਹੀਂ ਸੀ। ਤਾਂ ਗੁਰੂ ਸਾਹਿਬ ਨੇ ਕੁਝ ਸੈਨਿਕ ਉਹਦੀ ਮਦਦ ਲਈ ਭੇਜੇ। ਬਾਅਦ ਜਦੋਂ ਬਾਦਸ਼ਾਹ ਬਣ ਗਿਆ ਤਾਂ ਉਹ ਗੁਰੂ ਸਾਹਿਬ ਤੋਂ ਬੜਾ ਪ੍ਰਭਾਵਿਤ ਸੀ। ਉਹਨੇ ਗੁਰੂ ਸਾਹਿਬ ਨਾਲ ਮੁਲਾਕਾਤ ਵੀ ਕੀਤੀ ਆਗਰਾ ਸਥਾਨ ਤੇ, ਔਰ ਉਹਨੇ ਗੁਰੂ ਸਾਹਿਬ ਨੂੰ ਪੇਸ਼ਕਸ਼ ਕੀਤੀ ਕਿ ਉਹਨਾਂ ਨਾਲ ਉਹ ਦੱਖਣ ਦੇ ਸਥਾਨ ਵੱਲ, ਦੱਖਣ ਵੱਲ ਚੱਲਣ, ਕਿਉਂਕਿ ਦੱਖਣ ਉਹ ਜਾਣਾ ਚਾਹੁੰਦਾ ਸੀ, ਆਪਣੇ ਭਰਾ ਦੀ ਜਿਹੜੀ ਬਗਾਵਤ ਸੀ ਉਹਨੂੰ ਦਬਾਉਣਾ ਸੀ। ਪਰ ਗੁਰੂ ਸਾਹਿਬ ਨੇ ਉਹਦੀ ਪੇਸ਼ਕਸ਼ ਨਹੀਂ ਮੰਨੀ। ਉਹਨਾਂ ਨੇ ਕਿਹਾ ਕਿ ਨਹੀਂ, ਉਹ ਆਪਣਾ ਦੱਖਣ ਆਪ ਜਾਣਗੇ ਔਰ ਉਹ ਬਾਦਸ਼ਾਹ ਨਾਲ ਨਹੀਂ ਜਾਣਗੇ। ਪਰ ਗੁਰੂ ਸਾਹਿਬ ਨੇ ਆਪਣੀ ਯਾਤਰਾ ਕੀਤੀ ਔਰ ਦੱਖਣ ਗਏ। ਆਪ ਜੀ ਨੂੰ ਪਤਾ ਹੀ ਹੈ ਕਿ ਦੱਖਣ ਵਿੱਚ ਜਾ ਕੇ ਉਹ ਪ੍ਰਮੁੱਖ ਸਥਾਨ ਜਿਹੜਾ ਸੀ ਨੰਦੇੜ, ਜਿੱਥੇ ਉਹ ਰਹੇ, ਉਹਦੇ ਬਾਰੇ ਮੈਂ ਉੱਥੇ ਜਾ ਕੇ ਕੀ ਉਹਨਾਂ ਨੇ ਕੰਮ ਕੀਤੀ ਔਰ ਨੰਦੇੜ ਦਾ ਜਿਹੜਾ ਸਟੇ ਸੀ ਉਹਨਾਂ ਦਾ, ਉਹਦੇ ਬਾਰੇ ਮੈਂ ਗੱਲ ਆਪਣੀ ਅਗਲੀ ਪੋਸਟ ਕਰਾਂਗਾ। ਤਦ ਤੱਕ ਮੈਂ ਇਜਾਜ਼ਤ ਲੈਂਦਾ ਹਾਂ। ਮੈਨੂੰ ਉਮੀਦ ਹੈ ਕਿ ਆਪ ਜੀ ਇਹ ਸਾਰੀਆਂ ਪੋਸਟਾਂ ਜਿਹੜੀਆਂ ਨੇ ਉਹਨਾਂ ਨੂੰ ਲਾਈਕ ਕਰ ਰਹੇ ਹੋਵੋਗੇ, ਕਿਉਂਕਿ ਔਰ ਗੁਰੂ ਸਾਹਿਬ ਦੀ ਜਿਹੜੀ ਇਹ ਨਿਆਰੇਪਨ ਦੀ ਜਿਹੜੀ ਕਥਾ ਹੈ ਉਹਦੇ ਨਾਲ ਜੁੜ ਰਹੇ ਹੋਵੋਗੇ। ਔਰ ਯਾਦ ਰੱਖਣਾ, ਸਾਡਾ ਚੈਨਲ ਜਿਹੜਾ ਹੈ YouTube ਤੇ Uniqueness of Sikhism, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਪ ਦਾ ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।